ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਚੱਲਦੇ ਹਾਂ ਕਿਲਾ ਲੋਹਗੜ੍ਹ ਦੇ ਦਰਸ਼ਨ ਕਰਨ ਲਈ। ਅਸੀਂ ਅੱਜ ਉੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਾਂਗੇ ਤੇ ਉੱਥੇ ਦੇ ਇਤਿਹਾਸ ਦੇ ਬਾਰੇ ਤੁਹਾਨੂੰ ਵੀ ਦੱਸਾਂਗੇ ਕਿ ਉੱਥੇ ਦਾ ਇਤਿਹਾਸ ਕੀ ਸੀ ਹੈਗਾ। ਤੇ ਸਾਰਿਆਂ ਨੂੰ ਬੇਨਤੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਉਹਦੇ ਨਾਲ ਘਸਦਾ ਕੁਛ ਨਹੀਂ ਹੁੰਦਾ, ਇੰਨਾ ਕੁ ਵੀ ਥੋੜ੍ਹਾ ਜਿਹਾ ਹੋਰ ਵਧੀਆ ਲੱਗਦਾ।
ਨਿਰਭਉ ਧਿਆਇਆ ਜੀ, ਜਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਤੇਰਾ ਹਰਿ ਜੀ, ਤੇ ਹਰ ਹਰ ਰੂਪ ਸਮਾਸੀ।
ਕਿਲਾ ਲੋਹਗੜ੍ਹ ਦੇ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ ਕਿਲਾ ਲੋਹਗੜ੍ਹ ਸਾਹਿਬ ਦੇ।
ਤੇ ਧੰਨ ਤੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਕਿਲਾ ਲੋਹਗੜ੍ਹ ਇਹ ਉਹ ਸਥਾਨ ਹੈ ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ ਅਤੇ
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੀ ਭਗਤ ਸਲਾਹਣ ਤੁਧ ਜੀਅ ਅਨਕਾ ਅਨੇਕਾ ਅਨੰਤਾ।
ਭਾਈ ਉਦੇ ਸਿੰਘ ਨੇ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਕੀਤਾ।
ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ, ਸਭ ਜਾਪੈ ਜਪਹਿ ਬੇਅੰਤਾ। ਪੁਰਖ ਅਪਰੰਪਰ ਕਰਤਾ ਜੀ, ਤੁਧ ਸੇਵਤ ਅਵਰ ਨ ਕੋਈ।
ਗੁਰਦੁਆਰਾ ਕਿਲਾ ਲੋਹਗੜ੍ਹ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਣਵਾਏ ਗਏ ਪੰਜ ਕਿਲ੍ਹਿਆਂ ਵਿੱਚੋਂ ਕਿਲ੍ਹਾ ਆਨੰਦਗੜ੍ਹ ਜੀ ਤੋਂ ਬਾਅਦ ਕਿਲ੍ਹਾ ਦੂਜਾ ਸਭ ਤੋਂ ਸੁਰੱਖਿਅਤ ਕਿਲ੍ਹਾ ਸੀ।
ਸੋ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਨਿਰੰਤਰ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਹੋਈ।
ਇਹ ਸਥਾਨ ਗੁਰੂ ਜੀ ਵੱਲੋਂ ਸ਼ਾਸਤਰ ਬਣਾਉਣ ਦੀ ਫੈਕਟਰੀ ਸਥਾਪਿਤ ਕੀਤੀ ਗਈ ਸੀ।
ਜਨ ਨਾਨਕ ਗੁਣ ਗਾਵੈ ਕਰਤੇ ਜੀ, ਆਪ ਹੋਈ।
ਸੰਨ ਸਤਾਰਾਂ ਸੌ ਈਸਵੀ ਵਿੱਚ ਪਹਾੜੀ ਰਾਜਿਆਂ ਨੂੰ ਕਿਲ੍ਹਾ ਲੋਹਗੜ੍ਹ ਉੱਪਰ ਕਬਜ਼ਾ ਕਰਨ ਲਈ ਮਜ਼ਬੂਤ ਦਰਵਾਜ਼ੇ ਨੂੰ ਤੋੜਨ ਲਈ ਹਾਥੀ ਨੂੰ ਸ਼ਰਾਬ ਪਿਲਾ ਕੇ ਮੱਥੇ ਤੇ ਲੋਹੇ ਦੀਆਂ ਤਵੀਆਂ ਬੰਨ੍ਹ ਕੇ ਭੇਜਿਆ ਗਿਆ, ਪਰੰਤੂ ਭਾਈ ਬਚਿੱਤਰ ਸਿੰਘ ਨੇ ਗੁਰੂ ਜੀ ਦੇ ਕਿਰਪਾ ਸਦਕਾ ਨਾਗਣੀ ਬਰਛੀ ਦੇ ਨਾਲ ਮਸਤ ਹਾਥੀ ਨੂੰ ਜ਼ਖਮੀ ਕਰ ਦਿੱਤਾ ਤੇ ਜ਼ਖਮੀ ਹੋਇਆ ਹਾਥੀ ਆਪਣੀਆਂ ਫੌਜਾਂ ਦਾ ਨੁਕਸਾਨ ਕਰਦਾ ਹੋਇਆ ਪਿੱਛੇ ਦੌੜ ਗਿਆ।
ਆਸਾ ਮਹਲਾ ਚੌਥਾ। ਸੋ ਪ੍ਰਸਾਦ ਤਿਆਰ ਪਹਿਲਾ ਸਾਈ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਤੂੰ ਪਾਈ ਰਹਾਉ। ਜੋ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਵੇਖਾ ਕਰਹਿ ਤਿਸ ਨਾਮ ਰਤਨ ਪਾਇਆ। ਜੋ ਮਨਾ ਕਾ ਮਨਹੁ ਗਵਾਇਆ, ਤੁਧ ਆਪ ਵਿਛੋੜਿਆ।
ਭਾਈ ਬਚਿੱਤਰ ਸਿੰਘ ਜੀ ਦੀ ਜਿੱਤ ਹੋਈ।
ਜੀ ਜੰਤ ਸਭ ਤੇਰਾ ਖੇਲ,
ਕਿਲਾ ਲੋਹਗੜ੍ਹ ਸਾਹਿਬ ਦੇ ਦਰਵਾਜ਼ੇ, ਜਿਹੜਾ ਕਿ ਗੁਰੂ ਜੀ ਨੇ ਹਥਿਆਰ ਬਣਾਉਣ ਦੀ ਫੈਕਟਰੀ ਹੈ ਜਿਹੜੀ, ਉਹ ਇੱਥੇ ਸਥਾਪਿਤ ਕੀਤੀ ਸੀ।
ਜੋਗੀ ਜਿਸਨੂੰ ਇਹ ਕੋਈ ਜਾਣੈ, ਗੁਣ ਸਾਰੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖਹਿ ਜਾਣਹਿ ਸੋਏ, ਜਨ ਨਾਨਕ ਗੁਰਮੁਖ ਪ੍ਰਗਟੇ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਪਾਣੀ ਪਾਵਕ ਤਿਨਹਿ ਕੀਆ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰਾ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਪੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਣ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸ਼ਿਵ ਕੀਓ, ਵੇਦ ਰਾਜ ਬ੍ਰਹਮਾ ਜੂ ਜੀਓ।
ਅੱਜ ਆਪਾਂ ਹੁਣ ਕਿਲਾ ਲੋਹਗੜ੍ਹ ਦੇ ਵਿੱਚ ਖੜ੍ਹੇ ਹਾਂ ਤੇ ਗਿਆਨੀ ਜੀ, ਨਾਮ ਤੁਹਾਡਾ?
ਹਰਜਿੰਦਰ ਸਿੰਘ ਸੇਵਾਦਾਰ।
ਹਰਜਿੰਦਰ ਸਿੰਘ ਜੀ ਸੇਵਾਦਾਰ ਨੇ ਹੈਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਵਾਹਿਗੁਰੂ ਜੀ, ਗੁਰੂ ਸਾਹਿਬ ਨੇ ਨਾ ਸ਼ਹਿਰ ਦੀ ਰੱਖਿਆ ਵਾਸਤੇ ਪੰਜ ਕਿਲੇ ਤਿਆਰ ਕੀਤੇ ਸੀ।
ਹਾਂਜੀ।
ਪਹਿਲਾ ਆਨੰਦ, ਦੂਜਾ ਆਨੰਦਗੜ੍ਹ ਸਾਹਿਬ, ਜਿਹਨੂੰ ਅੱਠ ਮਹੀਨੇ ਘੇਰਾ ਪਿਆ ਰਿਹਾ।
ਹਾਂਜੀ। ਹੂੰ।
ਦੂਸਰਾ ਇਹ ਕਿਲ੍ਹਾ ਲੋਹਗੜ੍ਹ ਸਾਹਿਬ ਵੀ ਮਹਾਰਾਜ ਦਾ ਸ਼ਸਤਰਖਾਨਾ ਹੁੰਦਾ ਸੀ, ਜਿਹੜਾ ਤਖਤ ਸਾਹਿਬ ਤੇ ਨਾਗਣੀ ਫਰਸ਼ ਨਾ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਮਾਰਿਆ, ਉਹ ਵੀ ਸ਼ਸਤਰ ਇੱਥੋਂ ਦਾ ਬਣਿਆ ਹੋਇਆ ਵਾ, ਤਿਆਰ ਹੋਇਆ।
ਠੀਕ ਹੈ ਜੀ। ਹੂੰ ਹੂੰ। ਠੀਕ ਠੀਕ ਹੈ ਜੀ।
ਇਹ ਫੈਕਟਰੀ ਹੁੰਦੀ ਸੀ ਸ਼ਸਤਰਾਂ ਦੀ। ਇਹ ਦੂਸਰਾ ਕਿਲ੍ਹਾ ਹੈ।
ਠੀਕ।
ਤੀਸਰਾ ਕਿਲ੍ਹਾ ਹੌਲਗੜ੍ਹ ਸਾਹਿਬ ਹੈ। ਆਪਾਂ ਜੋ ਗੜ੍ਹ ਸਿੰਘ ਰੋਡ ਨੂੰ ਜਾਂਦੇ ਨਾ, ਲ- ਰੇਲਵੇ ਫਾਟਕ ਪਾਰ ਕਰਦਾ ਹੀ ਆ ਜਾਂਦਾ, ਉੱਥੇ ਹੋਲੇ ਮਹੱਲੇ ਸਮੇਂ ਮਹਾਰਾਜ ਦੀਵਾਨ ਸਜਾਉਂਦੇ।
ਹੂੰ ਹੂੰ ਹੂੰ।
ਚੌਥਾ ਫਤਿਹਗੜ੍ਹ ਸਾਹਿਬ ਨੈਣਾ ਦੇਵੀ ਰੋਡ ਤੇ, ਤੇ ਪੰਜਵਾਂ ਤਾਰਾਗੜ੍ਹ ਸਾਹਿਬ ਹੈ, ਇੱਥੋਂ ਪੰਜ ਕਿਲੋਮੀਟਰ ਆ ਨਹਿਰ ਪਾਰ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੂਸਰਾ ਕਿਲ੍ਹਾ ਵਾ। ਇੱਥੇ ਨਾ ਮਹਾਰਾਜ ਸ਼ਸਤਰਖਾਨਾ ਹੁੰਦਾ ਸੀ ਤੇ ਅੱਠ ਮਹੀਨੇ ਘੇਰਾ ਪਿਆ ਰਿਹਾ, ਇਹਨਾਂ ਨੂੰ ਜਿੱਤਣਾ ਪ੍ਰਾਪਤ ਹੋਈ। ਫਿਰ ਪਹਾੜੀ ਰਾਜੇ ਨੇ ਸਕੀਮ ਬਣਾਈ ਵੀ ਇੱਥੇ ਆਪਾਂ ਇਹ ਸ਼ਸਤਰ ਜਿੱਥੇ ਬਣਦੇ ਉੱਥੇ ਕਬਜ਼ਾ ਕਰ ਲਈਏ, ਸ਼ਸਤਰ ਸਾਡੇ ਹੱਥ ਲੱਗ ਜਾਣਗੇ ਤੇ ਸਾਨੂੰ ਜਿੱਤ ਸਹਿਲੇ ਪ੍ਰਾਪਤ ਹੋ ਜਾਊਗੀ।
ਹੂੰ।
ਇਸ ਗੱਲ ਦਾ ਭਾਈ ਫਿਰ ਜਦੋਂ ਤੜਕੇ ਦੇ ਦੀਵਾਨਾਂ 'ਚ ਭਾਈ ਰਾਤ ਸ਼ਾਮਾਂ ਦੇ ਦੀਵਾਨਾਂ 'ਚ ਭਾਈ ਗੁਰੂ ਗੋਬਿੰਦ ਸਿੰਘ ਨੂੰ ਖਬਰ ਮਿਲੀ ਨਾ ਵੀ ਇੱਥੇ ਵੀ ਪਹਾੜੀ ਰਾਜੇ ਆ ਵੀ ਔਂਦ ਘੜਦੇ ਫਿਰਦੇ ਆ। ਫਿਰ ਸਿੰਘਾਂ ਨੇ ਸਲਾਹ ਕੀਤੀ, ਫਿਰ ਕਹਿੰਦੇ ਵੀ ਮਹਾਰਾਜ ਨੇ ਕਿਹਾ ਵੀ ਕੋਈ ਗੱਲ ਨਹੀਂ, ਜੇ ਪਹਾੜੀ ਰਾਜਿਆਂ ਦਾ ਹਾਥੀ ਆ ਰਿਹਾ ਨਾ ਸ਼ਰਾਬ ਪੀ ਕੇ ਮਸਤ ਹੋ ਕੇ ਕਿਲ੍ਹਾ ਭੰਨਣ ਵਾਸਤੇ, ਦਰਵਾਜ਼ਾ ਤੋੜਨ ਵਾਸਤੇ, ਅਸੀਂ ਸਾਡਾ ਵੀ ਗੁਰੂ ਘਰ ਦਾ ਹਾਥੀ ਆ ਭਾਈ ਦੁਨੀ ਚੰਦ, ਇਹ ਮੁਕਾਬਲਾ ਕਰੂਗਾ।
ਹੂੰ।
ਭਾਈ ਦੁਨੀ ਚੰਦ ਡਰਪੋਕ ਸੀ, ਮਹਾਰਾਜ ਦੇ ਬਚਨਾਂ ਦੇ ਭਰੋਸਾ ਨਾ ਰੱਖਿਆ, ਉਹਨੇ ਫਿਰ ਕਿਲ੍ਹਾ ਆਨੰਦਗੜ੍ਹ ਤੋਂ ਛਾਲ ਮਾਰੀ।
ਲੱਤ ਟੁੱਟ ਗਈ, ਸਾਥੀਆਂ ਨੇ ਪਿੰਡ ਲੈ ਗਏ, ਘਰੇ ਜਾ ਕੇ ਸੱਪ ਲੜ ਕੇ ਮੌਤ ਹੋ ਗਈ। ਫਿਰ ਆ ਤੜਕੇ ਦੇ ਜ਼ਮਾਨੇ ਪਤਾ ਲੱਗਾ ਵੀ ਮਹਾਰਾਜ ਦੁਨੀਆ ਤੇ ਰਾਤ ਦਾ ਭੱਜ ਗਿਆ। ਕਹਿੰਦੇ ਵੀ ਚੱਲ ਕੋਈ ਨੀ, ਜਿਹੜਾ ਭੱਜ ਗਿਆ ਉਹਦੀ ਆਪਾਂ ਵਿਚਾਰ ਕੀ ਕਰਨੀ ਆ, ਹਾਥੀ ਦਾ ਮੁਕਾਬਲਾ ਭਾਈ ਬਚਿੱਤਰ ਸਿੰਘ ਕਰੂਗਾ। ਫਿਰ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਮਹਾਰਾਜ, ਕਹਿੰਦਾ ਮਹਾਰਾਜ ਇੱਕ ਹਾਥੀ ਵੀ ਰਾਜੇ ਇੰਦਰ ਦਾ ਹਾਥੀ ਵੀ ਤੁਹਾਡੇ ਚਰਨਾਂ 'ਚ ਲਿਆ ਕੇ ਪੇਸ਼ ਕਰਦਾ, ਕਿਰਪਾ ਤੁਹਾਡੀ ਹੋਣੀ ਚਾਹੀਦੀ ਹੈ, ਤੁਸੀਂ ਹੱਥ ਰੱਖੋ ਸਿਰ ਤੇ ਤੇ ਇੱਕ ਹਾਥੀ ਦਾ ਗੱਲ ਹੀ ਕੋਈ ਨਹੀਂ। ਫਿਰ ਉਹ ਹਾਥੀ ਜੋ ਆਪਣੀ ਮਾਰ ਆਇਆ ਨਾ, ਮਾਰੋ ਮਾਰ ਕਰਦਾ ਤੋੜ ਤੋੜਨ ਵਾਸਤੇ, ਭਾਈ ਸਾਹਿਬ ਨੇ ਉਹ ਹੱਥ ਦੇ ਵਾਰ ਤੋਂ ਬਚਦਿਆਂ ਆ ਨਾਗਣੀ ਬਰਛੇ ਦਾ ਜੋ ਵਾਰ ਕੀਤਾ ਨਾ, ਘੋੜੇ ਦੀਆਂ ਰਕਾਬਾਂ ਤੇ ਖੜੇ ਹੋ ਗਏ। ਇਹ ਦੋ ਇੰਚ ਨੌ ਇੰਚ ਦਾ ਫਲ ਸੀਗਾ, ਦੋ ਫੁੱਟ ਨੌ ਇੰਚ ਦਾ ਨਾਗ ਵਰਗਾ ਫਲ, ਸਾਰੇ ਸਾਰਾ ਉਹਦੇ ਹਾਥੀ ਮੱਥੇ ਧੱਸਿਆ। ਜੇ ਮਹਾਰਾਜ ਨੇ ਮਧਾਣੀ ਤਰ੍ਹਾਂ ਪੁ- ਪੁੱਟਿਆਂ ਨੂੰ ਪਛਾਣ ਨੂੰ ਰਿੜਕ ਕੇ, ਉਹ ਫਿਰ ਉਹਦੇ ਮੱਥੇ 'ਚ ਖੂਨ ਦੇ ਫੁਹਾਰੇ ਵਗੇ। ਫਿਰ ਉਹ ਆਪਣੀਆਂ ਫੌਜਾਂ ਵਿੱਚ ਇਸ਼ਨਾਨ ਕਰਦੇ ਇੱਥੋਂ ਦੌੜ ਗਿਆ। ਇਹ ਭਾਈ ਸਾਹਿਬ ਜਿੱਤ ਦੀ ਪ੍ਰਾਪਤੀ ਆਏ ਕਿਲਾ, ਭਾਈ ਬਚਿੱਤਰ ਸਿੰਘ ਦੀ ਜਿੱਤ ਦੀ ਪ੍ਰਾਪਤੀ। ਇਹ ਪੁਰਾਤਨ ਖੂਹ ਆ ਜੀ।
ਇੱਕ ਮਿੰਟ।
ਹਾਂਜੀ, ਇਹ ਉਸ ਟਾਈਮ ਦਾ ਪੁਰਾਤਨ ਖੂਹ ਆ, ਅਜੇ ਵੀ ਚੱਲਦਾ। ਹੋਲੇ ਮਹੱਲੇ ਸਮੇਂ ਤੇ ਇੱਥੇ ਇਸ਼ਨਾਨ ਸੰਬੰਧ ਕਰਦੇ ਆ। ਮੋਟਰਾਂ ਅੰਦਰ ਲੱਗੀਆਂ ਏ, ਮੋਟਰਾਂ ਚਲਾ ਦਈਦੀਆਂ ਵਾ, ਇਹ ਟੂਟੀਆਂ ਨਾਲ ਹੀ ਪਾਣੀ ਆਉਂਦਾ, ਫਿਰ ਅਜੇ ਵੀ ਉੱਦਾਂ ਹੀ ਚੱਲਦਾ ਵਾ।
ਠੀਕ ਹੈ।
ਹਾਂਜੀ, ਬਾਕੀ ਤਾਂ ਚਲੋ ਸਾਰਾ ਚੇਂਜ ਹੋ ਗਿਆ। ਇਹੀ ਪੁਰਾਤਨ ਖੂਹ ਉਸ ਟਾਈਮ ਦਾ।
ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਇਹ ਜਿਹੜਾ ਦਰਸ਼ਨ ਕਰ ਰਹੇ ਹੋ ਤੁਸੀਂ, ਦੇਖ ਰਹੇ ਹੋ, ਇਹ ਉਸ ਸਮੇਂ ਦੇ ਹੀ ਖੂਹ ਹੈ ਜਿਸ ਸਮੇਂ ਗੁਰੂ ਗੁਰੂ ਸਾਹਿਬ ਨੇ ਉਰੇ ਫੈਕਟਰੀ ਹੈ ਜਿਹੜੀ ਹਥਿਆਰਾਂ ਦੀ ਬਣਾਈ ਸੀ ਹੋਈ, ਤੇ ਉਸ ਸਮੇਂ ਸਿੰਘ ਨੇ ਜਿਹੜੇ ਇਸ ਸਥਾਨ ਤੇ ਇਸ਼ਨਾਨ ਕਰਿਆ ਕਰਦੇ ਸਨ। ਹੁਣ ਵੀ ਇਹ ਖੂਹ ਹੈ ਜਿਹੜਾ ਉਹ ਚੱਲਦਾ ਹੈ, ਤੇ ਇਹ ਜਦੋਂ ਹੋਲੇ ਮਹੱਲੇ ਦਾ ਦਿਨ ਹੁੰਦੇ ਨੇ, ਉਹਨਾਂ ਦਿਨਾਂ ਦੇ ਵਿੱਚ ਇਸ ਨੂੰ ਵਰਤਿਆ ਜਾਂਦਾ ਪਾਣੀ ਨੂੰ। ਇਹ ਕਿਲ੍ਹੇ ਤੋਂ ਐਂ ਲੱਗਦਾ ਵੀ ਇਹ ਪੁਰਾਤਨ ਕਿਲ੍ਹੇ ਦੇ ਦਰਵਾਜ਼ੇ ਹੀ ਲੱਗ ਰਹੇ ਨੇ।